ਸਤਿ ਸ਼੍ਰੀ ਅਕਾਲ ਜੋਗਿੰਦਰ ਸਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਲਗਨ ਜੀ, ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਵੀ ਅੱਜ ਸਤਿ ਸ਼੍ਰੀ ਅਕਾਲ ਹੈ, ਕਿਉਂਕਿ ਅੱਜ ਆਪਾਂ ਤਸਵੀਰਾਂ ਦੇ ਰੂਪ 'ਚ ਜਾਂ ਗੱਲਬਾਤ ਦੇ ਰੂਪ 'ਚ, ਵੀਡੀਓ ਦੇ ਰੂਪ 'ਚ ਦਰਸ਼ਕਾਂ ਦੇ ਰੂਬਰੂ ਨਹੀਂ ਹੋ ਸਕਾਂਗੇ ਔਰ ਆਵਾਜ਼ ਦੇ ਜ਼ਰੀਏ ਜਿਹੜੀ ਪੰਜਾਬ ਦੇ ਮੁੱਦਿਆਂ ਤੇ ਜਾਂ ਪੰਜਾਬ ਦੇ ਸਿਆਸੀ ਮੁੱਦਿਆਂ ਤੇ ਜਿਹੜੀ ਰੋਜ਼ਾਨਾ ਆਪਾਂ ਚਰਚਾ ਕਰਦੇ ਹਾਂ ਜਾਂ ਕਰੰਟ ਮੁੱਦਿਆਂ ਤੇ, ਇਸ਼ੂ ਤੇ, ਉਹ ਚਰਚਾ ਅੱਜ ਆਵਾਜ਼ ਦੇ ਜ਼ਰੀਏ ਹੀ ਕਰਾਂਗੇ।
ਜੀ। ਹੂੰ।
ਔਰ ਇਹ ਖੈਰ ਆਪਣਾ ਲਗਨ ਜੀ ਤਜਰਬਾ, ਨਵਾਂ ਤਜਰਬਾ ਇਹ।
ਜੀ। ਨਹੀਂ, ਬਿਲਕੁਲ ਬਿਲਕੁਲ ਸਰ। ਆਪਾਂ ਜੇ ਚਰਚਾ ਦੀ ਸ਼ੁਰੂਆਤ ਕਰੀਏ ਅੱਜ ਦੀ, ਤਾਂ ਪੰਜਾਬ ਦੇ ਵਿੱਚ ਕੱਲ੍ਹ ਤੋਂ ਹੀ ਇੱਕ ਮੁੱਦਾ ਜਿਹੜਾ ਸਭ ਤੋਂ ਸਭ ਦੇ ਆਪਾਂ ਕਹੀਏ ਮੂੰਹ ਤੇ ਚੜਿਆ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਬੀਤੇ ਦਿਨ ਵੱਡੀ ਗਿਣਤੀ 'ਚ ਆਪਾਂ ਕਹੀਏ ਭਾਰਤੀ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਜਿਹਦੇ ਵਿੱਚ ਪੰਜਾਬੀ ਵੀ ਜਿਹੜੇ ਵੱਡੀ ਗਿਣਤੀ 'ਚ ਮੌਜੂਦ ਨੇ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਸਰ?
ਦੇਖੋ ਲਗਨ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਇਹ ਤਾਂ ਵਾਕਈ ਵੱਡਾ ਚਰਚਾ ਦਾ ਔਰ ਚਿੰਤਾ ਦਾ ਵਿਸ਼ਾ ਹੈਗਾ।
ਹੂੰ।
ਔਰ ਕੈਨੇਡਾ ਤੋਂ ਬਾਅਦ ਜਿਹੜਾ ਟਰੰਪ ਸਰਕਾਰ ਨੇ ਵੀ ਪੰਜਾਬੀਆਂ ਜਾਂ ਭਾਰਤੀਆਂ ਤੇ ਜਾਂ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਹੋਰ ਵੀ ਵਿਦੇਸ਼ਾਂ ਤੋਂ ਅਮਰੀਕਾ 'ਚ ਰਹਿ ਰਹੇ ਨੇ, ਉਹਨਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ। ਔਰ ਟਰੰਪ ਸਰਕਾਰ ਨੇ ਕਹੀ ਕਿ ਇਹ ਵਾਅਦਾ ਜਿਹੜਾ ਚੋਣਾਂ ਤੋਂ ਪਹਿਲਾਂ ਉੱਥੋਂ ਦੇ ਲੋਕਾਂ ਨਾਲ ਕੀਤਾ ਸੀ ਔਰ ਇਹ ਵਾਅਦਾ ਕਰਕੇ ਹੀ ਸਰਕਾਰ ਜਿਹੜੀ ਹੈ ਸੱਤਾ 'ਚ ਆਈ ਹੈ ਟਰੰਪ ਸਰਕਾਰ।
ਜੀ। ਹੂੰ।
ਪਰ ਉਹਨਾਂ ਨੇ ਆਉਂਦੇ ਹੀ ਇੱਥੇ ਜਿਹੜਾ ਸ਼ੁਰੂ ਕਰਤਾ ਸ਼ਿਕੰਜਾ ਕੱਸਣਾ। ਔਰ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ, ਪਿਛਲੇ ਕਈ ਦਿਨਾਂ ਤੋਂ ਉੱਥੇ ਛਾਪੇਮਾਰੀ ਹੋ ਰਹੀ ਹੈ ਔਰ ਇੱਥੋਂ ਤੱਕ ਕਿ ਪੰਜਾਬੀਆਂ ਨੂੰ ਦੇਖਣ ਲਈ ਖਾਸ ਕਰ ਗੁਰੂ ਘਰਾਂ 'ਚ ਵੀ ਜਿਹੜੀ ਹੈ ਪੁਲਿਸ ਵੜੀ ਹੈ, ਪਰ ਉੱਥੇ ਉਹਦਾ ਵਿਰੋਧ ਵੀ ਹੋਇਆ, ਸਿੱਖਾਂ ਨੇ ਵਿਰੋਧ ਵੀ ਕੀਤਾ ਕਿ ਇਸ ਤਰ੍ਹਾਂ ਨਹੀਂ, ਗੁਰੂ ਘਰਾਂ 'ਚ ਨਹੀਂ ਕੋਈ ਉਹ ਹੋਣੀ ਚਾਹੀਦੀ ਜਾਂਚ।
ਹੂੰ। ਹੂੰ। ਜੀ।
ਪਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪਹਿਲਾ ਜਹਾਜ਼ ਜਿਹੜਾ ਹੈ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਜਹਾਜ਼ ਜਿਹੜਾ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਿਆ ਔਰ ਉਹ 'ਚ ਜਿਹੜਾ ਫੌਜ ਦਾ, ਅਮਰੀਕਾ ਫੌਜ ਦਾ ਜਹਾਜ਼ ਹੈ, ਔਰ ਉਸ 'ਚ ਪੰਜਾਬੀਆਂ ਦੇ ਨਾਲ ਨਾਲ ਹੋਰ ਵੀ ਕਈ ਸਟੇਟਾਂ ਦੇ, ਗੁਜਰਾਤ ਤੇ ਯੂਪੀ, ਹਰਿਆਣਾ ਜਿਹੜੇ ਨੇ ਪ੍ਰਵਾਸੀ ਪੰਜਾਬੀ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਉੱਥੇ ਅਮਰੀਕਾ 'ਚ ਰਹਿ ਰਹੇ ਸੀ, ਉਹ ਵਾਪਸ ਪਰਤੇ ਆ।
ਜੀ।
ਔਰ ਉਹਨਾਂ ਦੀ ਜਿਹੜੀ ਚਰਚਾ ਇਸ ਮੁੱਦੇ ਦੀ, ਕਿਉਂਕਿ ਅਠਾਰਾਂ ਹਜ਼ਾਰ ਦੇ ਕਰੀਬ ਹੈ ਲਗਨ ਜੀ ਇਹ ਗਿਣਤੀ ਹੈ ਜਿਹੜੀ, ਔਰ ਜਿਹੜੇ ਜਿਹੜੀ ਸੂਚੀ ਅਮਰੀਕਾ ਨੇ ਜਾਰੀ ਕੀਤੀ ਹੈ ਜਿਹੜੇ ਭਾਰਤੀ ਨੇ, ਇਹ 'ਚ ਪੰਜਾਬੀਆਂ ਦੀ ਗਿਣਤੀ ਵੀ ਕਾਫੀ ਵੱਡੀ ਹੋਊਗੀ।
ਜੀ। ਹੂੰ।
ਪਰ ਜੇ ਦੇਖਿਆ ਜਾਵੇ ਤਾਂ ਹੁਣ ਤਾਂ ਬਹੁਤ ਸਾਰੇ ਇਕੱਲੇ ਪੰਜਾਬੀ ਨਹੀਂ, ਵਿਦੇਸ਼ਾਂ ਨੂੰ ਹੋਰ ਵੀ ਸਟੇਟਾਂ ਵਾਲੇ, ਗੁਜਰਾਤ ਵਾਲੇ ਖਾਸ ਕਰਕੇ ਅਮਰੀਕਾ 'ਚ, ਕੈਨੇਡਾ 'ਚ ਬਹੁਤ ਸਾਰੇ ਪ੍ਰਵਾਸ ਕਰ ਰਹੇ ਨੇ।
ਹੂੰ।
ਸਟੂਡੈਂਟਾਂ ਦੀ ਗਿਣਤੀ ਵੀ ਦੇਖੀਏ ਤਾਂ ਕੈਨੇਡਾ, ਅਮਰੀਕਾ 'ਚ ਜਾਂ ਹੋਰ ਇੰਗਲੈਂਡ 'ਚ ਹੋਰ ਸਟੇਟਾਂ ਤੋਂ ਵੀ, ਪਹਿਲਾਂ ਪੰਜਾਬੀ ਇਕੱਲੇ ਜਾਂਦੇ ਹੁੰਦੇ ਸੀ, ਹੁਣ ਹੋਰ ਸਟੇਟਾਂ ਤੋਂ ਵੀ ਬਹੁਤ ਸਾਰੇ ਜਾਣ ਲੱਗ ਗਏ ਆ।
ਜੀ ਜੀ।
ਔਰ ਇਹ ਵੀ ਆ ਕਿ ਮਤਲਬ ਦੇਖੋ, ਸਟੂਡੈਂਟਾਂ ਦੇ ਨਾਲ ਨਾਲ ਕਹਿ ਲਓ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਜਾਂ ਜੋਖਮ ਭਰੇ ਰਾਹਾਂ ਤੋਂ ਲੰਘ ਕੇ ਔਰ ਮੈਕਸੀਕੋ ਵਰਗੇ ਉਹ ਜਿਹੜੇ ਬਾਰਡਰ ਤੋਂ ਲੰਘ ਕੇ ਅੱਗੇ ਅਮਰੀਕਾ 'ਚ ਦਾਖਲ ਹੁੰਦੇ ਆ।
ਹੂੰ ਬਿਲਕੁਲ
ਖੈਰ ਹੁਣ ਤਾਂ ਇਹ ਵੀ ਹੋ ਗਿਆ ਕਿ Canada America sorry Canada Mexico ਜਿੱਥੋਂ ਐਂਟਰੀ ਹੁੰਦੀ ਸੀਗੀ ਇੱਥੇ ਅਮਰੀਕਾ 'ਚ, ਉੱਥੇ ਬਾਰਡਰਾਂ 'ਤੇ ਟਰੰਪ ਦੀ ਟਰੰਪ ਵੱਲੋਂ ਕਹਿਣ 'ਤੇ ਜਾਂ ਸਖਤ ਕਦਮ ਚੁੱਕਣ 'ਤੇ ਜਿਹੜੀ ਦੋਵਾਂ ਇਹਨਾਂ ਦੇਸ਼ਾਂ ਦੇ ਵੀ ਜਿਹੜੀ ਬਾਰਡਰਾਂ 'ਤੇ ਜਿਹੜੀ ਸਿਕਿਉਰਿਟੀ ਆ ਜਾਂ ਪ੍ਰਬੰਧ ਨੇ ਉਹ ਸਖਤ ਕਰ ਦਿੱਤੇ ਗਏ ਆ।
ਜੀ ਹੂੰ
ਔਰ ਜਿਹੜੀ ਇਹ ਪੰਜਾਬ ਦੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ 'ਚ ਵਾਕਈ ਜਿਹੜੀ ਇਹ ਵਾਪਸੀ ਹੋਣ ਨਾਲ, ਕਿਉਂਕਿ ਦੇਖੋ ਇਹਦੇ ਨਾਲ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਵੱਡਾ ਆਰਥਿਕ ਝਟਕਾ ਤਾਂ ਲੱਗਿਆ ਹੀ ਲੱਗਿਆ, ਕਿਉਂਕਿ ਦੇਖੋ ਲੱਖਾਂ ਰੁਪਇਆ, ਪੰਜਾਹ ਲੱਖ ਖਰਚ ਕੇ ਜਾਂ ਸੱਠ ਲੱਖ ਖਰਚ ਕੇ, ਮੈਂ ਦੇਖ ਰਿਹਾ ਸੀ, ਪੜ੍ਹ ਰਿਹਾ ਸੀ ਕਿ ਇੱਕ ਇੱਕ ਅੰਮ੍ਰਿਤਸਰ ਤੋਂ ਦੋ ਕਨਾਲਾਂ ਜ਼ਮੀਨ ਦਾ ਮਾਲਕ ਹੀ ਹੈ ਜਿਹੜਾ ਇੱਥੇ ਬੱਸ ਚਲਾਉਂਦਾ ਸੀ ਜਾਂ ਪਹਿਲਾਂ, ਔਰ ਉਹ ਦੋ ਕਨਾਲਾਂ ਵੀ ਵੇਚ ਕੇ ਸੱਠ ਲੱਖ ਰੁਪਇਆ ਖਰਚ ਕੇ ਉੱਥੇ ਗਿਆ।
ਜੀ ਹੂੰ ਜੀ ਜੀ ਹੂੰ
ਔਰ ਹੋਰ ਵੀ ਕਰ ਸਾਰਿਆਂ ਦੇ ਹੀ ਹਾਲਾਤ, ਆਰਥਿਕ ਹਾਲਾਤ ਸਾਰੇ।
ਸਰ, ਇਹਦੇ ਨਾਲ ਇੱਕ ਹੋਰ ਵੀ ਸਵਾਲ ਉੱਠਦਾ ਵਾ ਕਿ ਆਪਾਂ ਜਾਣਦੇ ਕਿ ਵੱਡੀ ਗਿਣਤੀ 'ਚ ਪੰਜਾਬੀ ਵਿਦੇਸ਼ਾਂ 'ਚ ਵੱਸਦੇ, ਆਪਾਂ ਅਮਰੀਕਾ ਦੀ ਗੱਲ ਵੀ ਛੱਡੀਏ, ਹੋਰ ਕਈ ਦੇਸ਼ਾਂ 'ਚ ਪੰਜਾਬੀ ਵੱਸਦੇ ਨੇ, ਤੇ ਆਪਾਂ ਇਹ ਵੀ ਜਾਣਦੇ ਹਾਂ ਵੀ ਪਿਛਲੇ ਸਮਿਆਂ 'ਚ ਪੰਜਾਬੀ ਵੱਡੀ ਗਿਣਤੀ 'ਚ ਨੇ ਜੋ ਦੋ ਨੰਬਰੀ ਆਪਾਂ ਕਹੀਏ, ਡੋਂਕੀ ਲਾਏ ਕਹੀਏ, ਉਸ ਢੰਗ ਨਾਲ ਗਏ ਆ, ਤਾਂ ਕਿਤੇ ਨਾ ਕਿਤੇ ਇਸ ਇਸ ਚੀਜ਼ ਤੋਂ ਬਾਅਦ ਉਹਨਾਂ ਦੇ ਮਨਾਂ 'ਚ ਵੀ ਇੱਕ ਡਰ ਪੈਦਾ ਹੋ ਚੁੱਕਾ ਹੋਇਆ।
ਹਾਂਜੀ। ਹੂੰ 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 ਨਹੀਂ ਦੇਖੋ, ਡਰ ਤਾਂ ਹੈ ਹੀ ਹੈ, ਲੇਕਿਨ ਜੇ ਆਪਾਂ ਕੈਨੇਡਾ ਦੀ ਗੱਲ ਕਰੀਏ, ਇੱਥੇ ਵੀ ਦੇਖੋ ਸਟੂਡੈਂਟਾਂ ਲਈ ਵੀ ਜਿਹੜਾ ਆਪਣਾ ਜਿਹੜੇ ਸਟੂਡੈਂਟ ਕੈਨੇਡਾ 'ਚ ਆਏ ਹੋਏ ਨੇ ਉਹਨਾਂ 'ਤੇ ਵੀ ਹੁਣ ਉਹਨਾਂ ਦਾ ਜਿਹੜਾ ਵਰਕ ਪਰਮਿਟ ਨੇ ਉਹ ਪੱਚੀ 'ਚ ਬਹੁਤ ਵੱਡੀ ਗਿਣਤੀ 'ਚ ਸਟੂਡੈਂਟਾਂ ਦੇ ਖਤਮ ਹੋ ਰਹੇ ਆ, ਔਰ ਉਹਨਾਂ ਨੂੰ ਜਿਸ ਤਰ੍ਹਾਂ ਦੀਆਂ ਇੱਥੇ ਸ਼ਰਤਾਂ ਜਾਂ ਵਰਕ ਪਰਮਿਟ ਦੇਣ 'ਤੇ ਸਰਕਾਰ ਨੇ ਰੋਕ ਲਾਤੀ ਹੈ ਅੱਗੇ, ਤੇ ਉਹ ਵਿਦਿਆਰਥੀਆਂ ਦਾ ਮਸਲਾ ਤਾਂ ਇੱਥੇ ਬਹੁਤ ਵੱਡਾ ਬਣਿਆ ਹੋਇਆ ਕੈਨੇਡਾ 'ਚ ਤਾਂ।
ਹੂੰ ਹੂੰ ਜੀ।
ਔਰ ਉਹਦੇ ਨਾਲ ਹੀ ਜਿਹੜੇ ਬਹੁਤ ਸਾਰੇ ਵਿਦਿਆਰਥੀ ਹੈ ਉਹਨਾਂ ਨੇ ਮਤਲਬ ਪੋਲੀਟੀਕਲ ਸਟੇ ਵੀ ਇੱਥੇ ਅਪਲਾਈ ਕਰਤੀ ਹੈ ਕਿ ਉਹਨਾਂ ਨੂੰ ਪੰਜਾਬ 'ਚ ਡਰ ਹੈ ਜਾਂ ਇੰਡੀਆ 'ਚ ਡਰ ਹੈ, ਔਰ ਉਹ ਸਿਰਫ ਮਤਲਬ ਇੱਥੇ ਰੁਕਣ ਦਾ ਜਾਂ ਵਰਕ ਪਰਮਿਟ ਉਹਦੇ ਨਾਲ ਉਹਨਾਂ ਦੀ ਸਟੇ ਹੋਰ ਵੱਧ ਸਕਦੀ ਹੈ। ਔਰ ਪੰਜਾਹ ਹਜ਼ਾਰ ਦੇ ਕਰੀਬ ਕੈਨੇਡਾ 'ਚ ਵੀ ਅਜਿਹੇ ਵਿਦਿਆਰਥੀ ਹੈ, ਪਿਛਲੇ ਦਿਨਾਂ 'ਚ ਇੱਥੇ ਮੀਡੀਆ 'ਚ ਚਰਚਾ ਹੋ ਰਹੀ ਸੀ ਵੀ ਜਿਹੜੇ ਉੱਥੋਂ ਪੜ੍ਹਨ ਲਈ ਆਏ ਨੇ, ਪਰ ਉਹ ਉਹ ਗਾਇਬ ਨੇ, ਨਾ ਤਾਂ ਕਾਲਜਾਂ 'ਚ ਨੇ, ਨਾ ਯੂਨੀਵਰਸਿਟੀਆਂ 'ਚ ਹੈ, ਤੇ ਨਾ ਹੀ ਉਹ ਮਤਲਬ ਇੱਥੇ ਉਹ ਲੱਭ ਰਹੇ ਆ।
ਹੂੰ
ਔਰ ਉਹ ਉਹ ਖੈਰ ਹੈ ਤਾਂ ਕੈਨੇਡਾ 'ਚ ਹੀ ਹੈ, ਜਾਂ ਅੱਧੇ ਉਹਨਾਂ 'ਚੋਂ ਅਮਰੀਕਾ ਚਲੇ ਗਏ ਹੋਣਗੇ, ਬਾਰਡਰ ਪਾਰ ਕਰ ਗਏ ਹੋਣਗੇ, ਔਰ ਬਾਕੀ ਬਹੁਤੇ ਇੱਥੇ ਵੀ ਜਾਂ ਹੈਗਾ ਜਿਹਨਾਂ ਕੋਲ ਵਰਕ ਪਰਮਿਟ ਹੈ ਨਹੀਂ ਗਾ, ਉਹ ਕੈਸ਼ 'ਤੇ ਕੰਮ ਕਰਦੇ ਪਏ ਆ।
ਬਿਲਕੁਲ ਬਿਲਕੁਲ
ਔਰ ਹਾਲਾਂਕਿ ਸਰਕਾਰ ਵੱਲੋਂ, ਕੈਨੇਡਾ ਸਰਕਾਰ ਵੱਲੋਂ ਵੀ ਇੱਥੇ ਵੀ ਬਹੁਤ ਸਖਤੀ ਕੀਤੀ ਹੋਈ ਹੈ, ਔਰ ਬਹੁਤ ਸਾਰੇ ਵਿਜ਼ਟਰ ਜਾਂ ਹੋਰ ਜਿਹੜੇ ਪਹਿਲਾਂ ਆ ਕੇ ਕੰਮ ਕਾਰ ਇੱਥੇ ਕਰ ਲੈਂਦੇ ਸੀਗੇ ਜਾਂ ਰੁਜ਼ਗਾਰ ਦਾ ਜੁਗਾੜ ਚਲਾ ਲੈਂਦੇ ਸੀ, ਉਹ ਹੁਣ ਇੱਕ ਤਰ੍ਹਾਂ ਨਾਲ ਇੱਥੇ ਵੀ ਬੰਦ ਹੀ ਹੈ।
ਹੂੰ
ਇੱਥੇ ਵੀ ਕੈਨੇਡਾ 'ਚ ਵੀ ਤਲਵਾਰ ਹੀ ਲਟਕੀ ਹੋਈ ਹੈ। ਔਰ ਮਾਪੇ ਕਹਿ ਲਓ, ਜਿਨ੍ਹਾਂ ਮਾਪਿਆਂ ਨੇ ਪੰਜਾਬ ਤੋਂ ਲੱਖਾਂ ਰੁਪਈਆ ਖਰਚ ਕੇ ਔਰ ਆਪਣੇ ਬੱਚਿਆਂ ਨੂੰ ਕਹਿ ਲਓ ਸਕੂਲ ਖਤਮ ਹੁੰਦਿਆਂ ਹੀ ਜਿਹੜੇ ਜਿਹੜੇ ਬੱਚਿਆਂ ਨੇ ਕਦੇ ਕੰਮ ਦਾ ਘਰੇ ਮਤਲਬ ਗਲਾਸ ਪਾਣੀ ਵੀ ਨਹੀਂ ਸੀ ਉੱਠ ਕੇ ਪੀਤਾ, ਉਹਨਾਂ ਨੂੰ ਇੱਥੇ ਹਨਾ, ਖਾਸ ਕਰ ਬੱਚਿਆਂ ਨੂੰ ਵੀ ਇੱਥੇ ਵਿਦੇਸ਼ਾਂ 'ਚ ਭੇਜਿਆ ਔਰ ਔਰ ਵਿਦੇਸ਼ਾਂ 'ਚ ਇਹ ਬੱਚੇ ਖੈਰ ਮਿਹਨਤ ਵੀ ਕਰ ਰਹੇ ਆ, ਪੜ੍ਹਾਈ ਦੇ ਨਾਲ ਨਾਲ ਉਹ ਕੰਮ ਵੀ ਕਰ ਰਹੇ ਆ, ਬਹੁਤ ਸਖਤ ਮਿਹਨਤ ਵੀ ਕਰ ਰਹੇ ਆ, ਇਹ 'ਚ ਕੋਈ ਸ਼ੱਕ ਨਹੀਂ।
ਜੀ ਬਿਲਕੁਲ ਬਿਲਕੁਲ। ਹੂੰ ਹੂੰ ਜੀ ਬਿਲਕੁਲ।
ਪਰ ਲਗਨ ਜੀ, ਜੇ ਦੇਖੀਏ ਤਾਂ ਦੇਖੋ ਜਿਹੜੀ ਇਹ ਵਾਪਸੀ ਹੋ ਰਹੀ ਹੈ ਜਾਂ ਇਸ ਮੁੱਦੇ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ ਔਰ ਜਿਹੜਾ ਆਰਥਿਕ ਮਤਲਬ ਝਟਕਾ ਲੱਗਿਆ ਉਹਨਾਂ ਪਰਿਵਾਰਾਂ ਨੂੰ, ਔਰ ਉਹਦੇ ਨਾਲ ਹੀ ਇਹ ਵੀ ਚਰਚਾ ਹੋ ਰਹੀ ਹੈ ਕਿ ਇਹ ਮੋੜਾ ਪੈਣ ਨਾਲ ਹੋਰ ਵੀ ਪੰਜਾਬੀ ਜਿਹੜੇ ਨੇ, ਕਿਉਂਕਿ ਪੰਜਾਬ ਚੋਂ ਪ੍ਰਵਾਸ ਲਗਾਤਾਰ ਜਿਹੜੀ ਇੱਥੋਂ ਦੀ ਖਾਸ ਕਰ ਯੰਗ ਜਨਰੇਸ਼ਨ ਹੈ ਜਿਹੜੀ ਉਹਦੀ ਉਹਦਾ ਪ੍ਰਵਾਸ ਹੋਣਾ, ਔਰ ਇਹ ਇੱਕ ਵੱਡਾ ਮੁੱਦਾ ਵੀ ਹੈ।
ਹੂੰ ਹੂੰ
ਔਰ ਇਹ ਕਈ ਤਰ੍ਹਾਂ ਦੀਆਂ ਹੁਣ ਚਰਚਾਵਾਂ, ਸਹੀ ਹੈ ਤੁਹਾਡੀ, ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਔਰ ਇਸ ਮੁੱਦੇ ਤੇ ਪੰਜਾਬ ਸਰਕਾਰ ਵੱਲੋਂ ਕੇਂਦਰ ਦੇ ਆਪਣੇ ਵਿਦੇਸ਼ ਮੰਤਰਾਲੇ ਤੱਕ ਵੀ ਉਹਨਾਂ ਨੇ ਕਿਹਾ ਅਸੀਂ ਮਿਲ ਕੇ ਗੱਲ ਕਰਾਂਗੇ ਕਿ ਜਿਹੜੇ ਵਿਦੇਸ਼ਾਂ 'ਚ ਵਸੇ ਹੋਏ ਨੇ ਜਾਂ ਪਹੁੰਚ ਚੁੱਕੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਉੱਥੇ ਰੋਕਿਆ ਜਾ ਸਕੇ।
ਜੀ ਨਹੀਂ ਬਿਲਕੁਲ ਬਿਲਕੁਲ।
ਔਰ ਇਹ ਵੀ ਚਰਚਾ ਜਿਹੜੀ ਆ ਅਮਰੀਕਾ ਵੱਲੋਂ ਜਿਹੜਾ ਉਹਨਾਂ ਜਿਹੜੇ ਡਿਪੋਰਟ ਕੀਤੇ ਨੇ ਆਪਣੇ ਪ੍ਰਵਾਸੀ ਪੰਜਾਬੀ ਜਾਂ ਹੋਰ ਵੀ ਜਿਹੜੇ ਪ੍ਰਵਾਸੀ ਭਾਰਤੀ ਸੀ, ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਉਹਨਾਂ ਨੂੰ ਇੱਕ ਅਪਰਾਧੀਆਂ ਵਾਂਗ ਹੱਥ ਕੜੀਆਂ 'ਚ ਜਾਂ ਪੈਰਾਂ 'ਚ ਬੇੜੀਆਂ 'ਚ ਜਕੜ ਕੇ ਲਿਆਂਦਾ ਗਿਆ, ਉਹਦੀ ਵੀ ਜਿਹੜੀ ਹੈ ਕਈ ਸੰਸਥਾਵਾਂ ਵੱਲੋਂ ਨਿਖੇਧੀ ਵੀ ਕੀਤੀ ਗਈ ਹੈ।
ਹੂੰ
ਜੀ
ਜੀ ਸਰ, ਅੱਗੇ ਜੇ ਆਪਾਂ ਗੱਲਬਾਤ ਕਰੀਏ ਵੀ Punjab Police ਦੀ, ਆਪਾਂ ਕਹੀਏ ਕਿ ਝੂਠ ਫੜਨ ਵਾਲੀ ਮਸ਼ੀਨ ਜਾਂ ਆਪਾਂ ਕਹੀਏ ਅੰਗਰੇਜ਼ੀ 'ਚ ਲਾਈ ਡਿਟੈਕਟਿੰਗ ਮਸ਼ੀਨ, ਉਹ ਬੜੀ ਇਸ ਸਮੇਂ ਚਰਚਾ 'ਚ ਬਣੀ ਹੋਈ ਹੈ ਵੀ ਕੀ ਉਹ ਵਾਕਈ ਮਿਲੇਗੀ?
ਹਾਂਜੀ। ਲਗਨ ਜੀ, ਦੇਖੋ ਇੱਕ ਗੱਲ ਤਾਂ ਹੈ ਵੀ ਪਹਿਲਾਂ ਤਾਂ ਆਪਾਂ ਇਸ ਮੁੱਦੇ ਤੇ ਚਰਚਾ ਇਹ ਗੱਲ ਦੀ ਕਰਦੇ ਹਾਂ ਵੀ ਦੇਖੋ ਜਦੋਂ ਕਹਿ ਲਓ Punjab Police ਨੂੰ ਸਭ ਤੋਂ ਹਾਈਟੈਕ ਪੁਲਿਸ ਸਮਝਿਆ ਜਾਂਦਾ ਹੈ ਔਰ Punjab Police ਕੋਲੇ ਜਿਹੜੀਆਂ ਆਧੁਨਿਕ ਮਸ਼ੀਨਾਂ ਨੇ ਜਾਂ ਅਪਰਾਧ ਨੂੰ ਫੜਨ ਵਾਲੀਆਂ ਕਹਿ ਲਈਏ ਜਾਂ ਆਧੁਨਿਕ ਸਾਧਨ ਨੇ, ਉਹ ਅਜੇ ਤੱਕ ਵੀ ਹੈ ਨਹੀਂ ਗੇ।
ਹੂੰ
ਇਹ ਇਹ ਵੱਡੀ ਗੱਲ ਹੈ।
ਹੂੰ
ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਇਹ ਵਾਕਈ ਗ੍ਰਹਿ ਵਿਭਾਗ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ Punjab Police ਨੂੰ। ਔਰ ਇਹ ਜਿਹੜਾ ਝੂਠ ਫੜਨ ਵਾਲਾ ਜਿਹੜਾ ਟੈਸਟ ਹੈ, ਪੋਲੀਓਗ੍ਰਾਫੀ ਟੈਸਟ, ਉਹ ਪਹਿਲਾਂ Punjab Police ਨੂੰ ਕਰਵਾਉਣ ਲਈ ਕਹਿ ਲਓ ਉੱਥੇ ਦਿੱਲੀ ਜਾਂ ਗੁਜਰਾਤ ਜਾਣਾ ਪੈਂਦਾ ਸੀ।
ਜੀ ਹੂੰ
ਔਰ ਹੁਣ Punjab Police ਕੋਲ ਹਾਲੇ ਤੱਕ ਇਹ ਇਹ ਜਿਹੜੀ ਲਾਈ ਡਿਟੈਕਟਰ ਹੈਗਾ ਹੈ ਹੀ ਨਹੀਂ ਸੀ।
ਜੀ ਬਿਲਕੁਲ।
ਔਰ ਹੁਣ ਗ੍ਰਹਿ ਵਿਭਾਗ ਵੱਲੋਂ ਜਿਹੜੀ ਹੈ ਇਹਦੇ ਲਈ ਮਨਜ਼ੂਰੀ ਹੈ, ਇਹਦੀ ਇਹਨੂੰ ਖਰੀਦਣ ਲਈ ਹਰੀ ਝੰਡੀ ਦੇ ਦਿੱਤੀ ਗਈ ਹੈ।
ਹੂੰ
ਔਰ Punjab Police ਨੇ ਇਹਦੀ ਖਰੀਦ ਲਈ ਜਿਹੜੀ ਰਸਮੀ ਪ੍ਰਕਿਰਿਆ ਵੀ ਸ਼ੁਰੂ ਕਰਤੀ ਹੈ। ਔਰ ਪੰਜ ਕੁ ਸਾਲ ਪਹਿਲਾਂ ਜਿਹੜੀ ਹੈ ਇਹ ਹਿਮਾਚਲ 'ਚ ਪੰਜ ਸਾਲ ਪਹਿਲਾਂ ਆ ਚੁੱਕੀ ਹੈ ਇਹ ਮਸ਼ੀਨ ਜਿਹੜੀ ਹੈ, ਹਨਾ, ਲਾਈ ਡਿਟੈਕਟਰ ਜਿਹੜੀ ਮਸ਼ੀਨ ਹੈ।
ਹੂੰ
ਔਰ ਹਿਮਾਚਲ 'ਚ ਹੈ।
ਸਰ ਲੱਗਦਾ ਕਿ ਇਸ ਮਸ਼ੀਨ ਦੇ ਨਾਲ ਜਾਂ ਆਪਾਂ ਕਹੀਏ ਇਸ ਲਾਈ ਡਿਟੈਕਟਿੰਗ ਮਸ਼ੀਨ ਦੇ ਨਾਲ ਪੁਲਿਸ ਦੀ ਕਾਰਵਾਈ 'ਚ ਵਾਕਈ ਆਪਾਂ ਕਹੀਏ ਕਾਰਵਾਈ ਕਰਨੀ ਸੌਖੀ, ਇਨਵੈਸਟੀਗੇਸ਼ਨ ਕਰਨੀ ਸੌਖੀ ਹੋਵੇਗੀ?
ਦੇਖੋ, ਗੱਲ ਪਤਾ ਕੀ ਹੈ ਲਗਨ ਜੀ, ਜਿਹੜੀਆਂ ਇਹ ਹੈਗੀਆਂ ਨੇ ਉਹਨੂੰ ਕ੍ਰਾਈਮ ਨੂੰ ਨੱਥ ਪਾਉਣ ਲਈ ਜਿਹੜੀ ਕਹਿ ਲਓ ਜਾਂ ਕ੍ਰਾਈਮ ਨੂੰ ਅਪਰਾਧ ਨੂੰ ਸਾਹਮਣੇ ਲਿਆਉਣ ਲਈ ਇਹ ਜਿਹੜੀਆਂ ਮਸ਼ੀਨਾਂ ਨੇ ਜਾਂ ਜਿਹੜੇ ਇਹ ਟੈਸਟ ਨੇ ਉਹ ਕੰਮ ਤਾਂ ਕਰਦੇ ਹੀ ਨੇ।
ਹੂੰ ਜੀ।
ਔਰ ਇਹਦਾ ਸਹਿਮ ਵੀ ਕਹਿ ਲਓ ਜਿਹੜਾ ਦੋਸ਼ੀ ਹੁੰਦਾ ਉਹ ਤੇ ਇੱਕ ਪਹਿਲਾਂ ਹੀ ਸਹਿਮ ਵੀ ਹੁੰਦਾ, ਜਦੋਂ ਉਹਦਾ ਟੈਸਟ ਇਹ ਹੋਣਾ ਸ਼ੁਰੂ ਹੋ ਜਾਂਦਾ ਹੈ ਜਾਂ ਉਹ ਉਹ ਜਿਹੜੀ ਜਿਹੜੇ ਉਹਦੇ ਮਨ 'ਚ ਹੁੰਦਾ ਇੱਕ ਸਵਾਲ ਹੁੰਦੇ ਆ ਜਾਂ ਉਹਨੇ ਲੁਕੋਇਆ ਹੁੰਦਾ ਤੇ ਕੁਛ ਵੈਸੇ ਹੀ ਸਾਹਮਣੇ ਆ ਜਾਂਦਾ, ਡਰਦੇ ਮਾਰੇ ਦਾ ਹੀ ਸਾਹਮਣੇ ਆ ਜਾਂਦਾ।
ਹੂੰ
ਬਾਕੀ Punjab Police ਦੇ ਮੂਹਰੇ ਤਾਂ ਤੁਹਾਨੂੰ ਪਤਾ ਪਹਿਲਾਂ ਹੀ Punjab Police ਦੇ ਮੂਹਰੇ ਤਾਂ ਕੋਈ ਕੁਛ ਲੁਕੋ ਹੀ ਨਹੀਂ ਸਕਦਾ, ਇਹ ਤਾਂ ਕੱਢ ਹੀ ਲੈਂਦੇ ਆ ਫਿਰ ਇਹਨਾਂ।
ਬਿਲਕੁਲ। ਹੂੰ
ਤੇ ਤੁਹਾਨੂੰ ਪਤਾ ਵੀ ਥਰਡ ਥਰਡ ਡਿਗਰੀ ਵੀ ਵਰਤ ਲੈਂਦੇ ਆ, ਫਿਰ ਡਾਂਗ ਵੀ ਚੱਕ ਲੈਂਦੇ ਆ, ਹਨਾ।
ਬਿਲਕੁਲ ਬਿਲਕੁਲ।
ਤੇ ਵੈਸੇ ਵੀ ਇਹਨਾਂ ਕੋਲ ਤਾਂ ਫਿਰ ਕਰੰਟ ਵਾਲੀਆਂ ਮਸ਼ੀਨਾਂ ਵੀ ਹੈਗੀਆਂ। ਔਰ Punjab Police ਦੀ ਜਿਹੜੀ ਸੱਚ ਉਗਲਾਉਣ ਦੀ ਜਿਹੜੀ ਹੈ ਜਾਂ ਸੱਚ ਬੁਲਾਉਣ ਦੀ ਪ੍ਰਕਿਰਿਆ ਜਿਹੜੀ ਮਸ਼ੀਨਾਂ ਦੀ ਬਜਾਏ ਇਹਨਾਂ ਦੀਆਂ ਜਿਹੜੀਆਂ ਇਹ ਦੂਜੇ ਹਥਿਆਰ ਨੇ, ਦੇਸੀ ਜੁਗਾੜ ਨੇ ਜਿਹੜੇ, ਹਨਾ, ਸਕੂਟਰ ਵਾਲਾ ਕਰੰਟ ਲਾ ਦੇਣਾ ਔਰ ਉਹ ਵੀ ਗੁੱਪ ਅੰਗਾਂ ਤੇ ਕਰੰਟ ਲਾ ਦੇਣਾ, ਕੰਨਾਂ ਤੇ ਕਰੰਟ ਲਾ ਦੇਣਾ, ਬਹੁਤ ਕੁਛ Punjab Police ਕੋਲ ਪਹਿਲਾਂ ਹੀ ਬਹੁਤ ਜੁਗਾੜ ਨੇ।
ਹੂੰ ਬਿਲਕੁਲ ਬਿਲਕੁਲ। ਹੂੰ
ਔਰ ਹੁਣ ਇਹ ਜਿਹੜਾ ਟੈਸਟ ਵਾਲੀ ਆਉਣ ਨਾਲ ਹੋਰ ਇਹਨਾਂ ਨੂੰ ਸੌਖਾ ਹੋ ਜਾਊਗਾ, ਇਹ ਤਾਂ ਪਹਿਲਾਂ ਹੀ ਇਹਨਾਂ ਕੋਲ ਬਹੁਤ ਜੁਗਾੜ ਹੈ।
ਜੀ ਜੀ।
ਜੀ ਜੀ।
ਸਰ ਅੱਗੇ ਜੇ ਗੱਲ ਕਰੀਏ ਕਿ ਬੀਤੇ ਦਿਨ ਦਿੱਲੀ ਦੇ ਵਿੱਚ ਵਿਧਾਨ ਸਭਾ ਲਈ ਚੋਣਾਂ ਹੋਈਆਂ ਨੇ, ਤਾਂ ਹੁਣ ਜਿਹੜੀ ਨਤੀਜਿਆਂ ਦੀ ਉਡੀਕ ਕੀਤੀ ਜਾ ਰਹੀ ਹੈ, ਤਾਂ ਗੱਲ ਕਰੀਏ ਕਿ ਵੋਟ ਪ੍ਰਤੀਸ਼ਤਤਾ ਤੇ ਚੋਣ ਵੇਰਵੇ ਕੀ ਬੋਲਦੇ ਨੇ?
ਦੇਖੋ ਲਗਨ ਜੀ, ਜਿਹੜੀ ਦੇਰ ਸ਼ਾਮ ਕਹਿ ਲਓ ਤੱਕ ਜਿਹੜੇ ਹੈਗੀ ਆ ਵੋਟ ਪ੍ਰਤੀਸ਼ਤਤਾ, ਤਾਂ ਉੱਥੇ ਜਿਹੜੀ ਫਾਈਨਲ ਆ ਉਹ ਸੱਠ ਪ੍ਰਤੀਸ਼ਤ ਦੇ ਕਰੀਬ ਹੀ ਹੈ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਚੋਣ ਸਰਵੇ ਨੇ ਔਰ ਉਹ 'ਚ ਕਈ ਤਰ੍ਹਾਂ ਦੇ ਸਰਵੇ ਆਏ ਆ, ਜਿਸ 'ਚ ਕਈਆਂ ਨੇ ਆਪਣੇ ਭਾਜਪਾ ਦੀ ਸਰਕਾਰ ਬਣਾ ਰਹੇ ਆ ਤੇ ਇੱਕ ਦੋ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਰਹੇ, ਪਰ ਬਹੁਤ ਗਿਣਤੀ ਜਿਹੜੇ ਉਹ ਭਾਜਪਾ ਦੇ ਖਾਤੇ 'ਚ ਪਾ ਰਹੇ।
ਹੂੰ ਜੀ।
ਔਰ ਲੱਗਦਾ ਵੀ ਦਿੱਲੀ 'ਚ ਵੀ ਸ਼ਾਇਦ ਕਮਲ ਖਿੜ ਜੇ, ਇਹ ਤਾਂ ਸਮਾਂ ਦੱਸੂਗਾ ਵੀ ਕਮਲ ਕਮਲ ਖਿੜਦਾ ਜਾਂ ਝਾੜੂ ਫਿਰਦਾ, ਉਹ ਤਾਂ ਸਮਾਂ ਹੀ ਦੱਸੂਗਾ।
ਹੂੰ ਬਿਲਕੁਲ ਬਿਲਕੁਲ।
ਪਰ ਕਿਉਂਕਿ ਲਗਨ ਜੀ ਦੇਖੋ, ਜਿਹੜੇ ਪਿਛਲੇ ਸਮੇਂ 'ਚ ਜੇ ਤਜਰਬਾ ਕਰੀਏ ਜਾਂ ਪਿਛਲੇ ਸਮੇਂ ਜਾਂ ਵੱਖ-ਵੱਖ ਚੋਣਾਂ ਦਾ ਜਿਹੜਾ ਸੱਚ ਹੈ, ਉਹ ਜਿਹੜੇ ਇਹ ਸਰਵੇ ਨੇ ਨਾ, ਉਹ ਲੋਕ ਸਭਾ ਚੋਣਾਂ 'ਚ ਇਹ ਫੇਲ ਹੀ ਹੁੰਦੇ ਨਜ਼ਰ ਆਏ ਨੇ ਹਮੇਸ਼ਾ, ਮਤਲਬ ਹਨ।
ਹੂੰ
ਔਰ ਕੋਈ ਇੱਕ ਸਰਵੇ ਕੁਛ ਹੋਰ ਕਹਿੰਦੇ ਹੁੰਦੇ ਆ, ਲੋਕਾਂ ਦੇ ਨਤੀਜੇ ਜਾਂ ਜਿਹੜੇ ਲੋਕਾਂ ਦੀ ਵੋਟ ਪਰਚੀ ਆ ਉਹ ਕੁਛ ਹੋਰ ਬਾਹਰ ਕੱਢ ਦਿੰਦੀ ਆ।
ਬਿਲਕੁਲ।
ਔਰ ਇਸੇ ਤਰ੍ਹਾਂ ਹੀ ਦਿੱਲੀ 'ਚ ਵੀ ਜੇ ਦੇਖੀਏ ਤਾਂ ਜਿਹੜਾ ਵੱਖ-ਵੱਖ ਏਜੰਸੀਆਂ ਜਾਂ ਜਿਨ੍ਹਾਂ ਦੇ ਥਰੂ ਇਹ ਸਰਵੇ ਹੋਏ ਨੇ, ਜਿਹੜੀ ਤਾਂ ਹੈਗੀ ਆ ਪੀਪਲਜ਼ ਪਲੱਸ ਹੈਗਾ ਉਹ ਇਕਵੰਜਾ ਤੋਂ ਸੱਠ ਸੀਟਾਂ ਦੇ ਰਹੇ ਆ ਇਹਨਾਂ ਨੂੰ, ਆਪਣੀ ਭਾਜਪਾ ਨੂੰ, ਔਰ ਆਮ ਆਦਮੀ ਪਾਰਟੀ ਨੂੰ ਦਸ ਤੋਂ ਉੱਨੀ ਤੱਕ ਦੇ ਰਹੇ ਆ ਔਰ ਕਾਂਗਰਸ ਨੂੰ ਜ਼ੀਰੋ।
ਹੂੰ ਹੂੰ
ਔਰ ਇਸੇ ਤਰ੍ਹਾਂ ਹੀ ਜਿਹੜਾ ਪੀਪਲਜ਼ ਇਨਸਾਈਟ ਹੈਗੀ ਆ ਉਹ ਚਾਲੀ ਤੋਂ ਚੁਤਾਲੀ ਦੇ ਰਹੇ ਆ ਭਾਜਪਾ ਨੂੰ ਤੇ ਪੱਚੀ ਤੋਂ ਉਨੱਤੀ ਆਮ ਆਦਮੀ ਪਾਰਟੀ ਨੂੰ ਔਰ ਇਹ ਕਾਂਗਰਸ ਨੂੰ ਇੱਕ ਦੇ ਰਹੇ ਆ।
ਹੂੰ
ਤੀਹ ਮਾਰਚ ਜਿਹੜਾ ਉਹਦਾ ਉਨਤਾਲੀ ਉਣੰਜਾ ਭਾਜਪਾ ਤੇ ਆਮ ਆਦਮੀ ਪਾਰਟੀ ਇੱਕੀ ਇਕੱਤੀ, ਇੱਕੀ ਤੋਂ ਇਕੱਤੀ ਤੱਕ ਦੇ ਰਹੇ ਆ, ਕਾਂਗਰਸ ਨੂੰ ਇੱਕ ਦੇ ਰਹੇ ਆ।
ਜੀ।
ਇੱਦਾਂ ਹੀ ਜਿਹੜਾ ਹੈਗਾ ਵੀ ਪ੍ਰੋਵਾਈਡ ਹੈਗਾ ਉਹ ਆਮ ਆਦਮੀ ਪਾਰਟੀ ਨੂੰ ਛਿਆਲੀ ਤੋਂ ਬਵੰਜਾ ਸੀਟਾਂ ਦੇ ਰਿਹਾ ਔਰ ਭਾਜਪਾ ਨੂੰ ਅਠਾਰਾਂ ਤੋਂ ਤੇਈ ਹੈ।
ਹੂੰ
ਇੱਕ ਮਾਈਂਡ ਬ੍ਰੈਂਕ ਮੀਡੀਆ ਔਰ ਉਹ ਇੱਕੀ ਤੋਂ ਪੱਚੀ ਇਹਨਾਂ ਨੂੰ ਦੇ ਰਹੇ ਆ ਭਾਜਪਾ ਨੂੰ, ਚੁਤਾਲੀ ਤੋਂ ਉਣੰਜਾ ਆਮ ਆਦਮੀ ਪਾਰਟੀ ਨੂੰ ਤੇ ਇੱਕ ਕਾਂਗਰਸ ਨੂੰ।
ਜੀ। ਹੂੰ
ਕਹਿਣ ਤੋਂ ਭਾਵ ਆ ਦੇਖੋ ਇਹ ਤਾਂ ਗੱਲ ਹੈਗੀ ਸੀ ਉੱਥੇ ਮੁਕਾਬਲਾ ਤਾਂ ਲਗਨ ਭਾਜਪਾ ਤੇ ਆਮ ਆਦਮੀ ਪਾਰਟੀ 'ਚ ਹੀ ਰਿਹਾ ਔਰ ਕਾਂਗਰਸ ਉੱਥੇ ਪਹਿਲਾਂ ਵੀ ਕਾਂਗਰਸ ਹਾਂ ਕਾਂਗਰਸ ਦੇ ਖਾਤੇ 'ਚ ਪਹਿਲਾਂ ਵੀ ਉੱਥੇ ਦਿੱਲੀ 'ਚ ਇੱਕ ਸੀਟ ਹੀ ਰਹੀ ਹੈ ਔਰ ਹੁਣ ਵੀ ਕੀ ਨਤੀਜਾ ਆ ਜਾਂਦਾ।
ਜੀ ਬਿਲਕੁਲ, ਦੋਨਾਂ 'ਚ ਕਾਫੀ ਸਖਤ ਹੈ। ਹੂੰ
ਖੈਰ ਦੇਖੋ ਇਹ ਜਿਹੜੇ ਸਰਵੇ ਨੇ ਇਹਨਾਂ ਤੇ ਤਾਂ ਨਹੀਂ ਯਕੀਨ ਕੀਤਾ ਜਾ ਸਕਦਾ, ਅਸਲ ਨਤੀਜਾ ਤਾਂ ਜਦੋਂ ਅੱਠ ਨੂੰ ਵੋਟਾਂ ਦੀ ਗਿਣਤੀ ਹੋਣੀ ਹੈ ਉਦੋਂ ਹੀ ਪਤਾ ਲੱਗਣਾ, ਉਦੋਂ ਹੀ ਸਾਹਮਣੇ ਆਉਣੇ ਨਤੀਜੇ।
ਹੂੰ ਬਿਲਕੁਲ।
ਔਰ ਜਿਸ ਤਰ੍ਹਾਂ ਕੇਜਰੀਵਾਲ ਵੀ ਦਾਅਵੇ ਕਰ ਰਿਹਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪੰਜਾਬ ਆ ਕੇ ਦਾਅਵਾ ਕੀਤਾ ਕਿ ਉਹਨਾਂ ਦੀ ਸਰਕਾਰ ਦਿੱਲੀ 'ਚ ਮੁੜ ਸਰਕਾਰ ਬਣਨ ਜਾ ਰਹੀ ਹੈ ਔਰ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ, ਤੇ ਉਹ ਸਮਾਂ ਹੀ ਦੱਸੂਗਾ ਜੀ ਕੀ ਬਣਦਾ।
ਹੂੰ
ਔਰ ਜੇ ਭਾਜਪਾ ਇੱਥੇ ਵੀ ਕਾਬਲ ਕਾਬਜ਼ ਹੋ ਜਾਂਦੀ ਹੈ ਫਿਰ ਤਾਂ ਕਹਿ ਲਓ ਹਰਿਆਣਾ ਵੀ ਉਹਨਾਂ ਦੇ ਹੱਥ 'ਚ ਆ, ਦਿੱਲੀ ਵੀ ਉਹਨਾਂ ਦੇ ਹੱਥ ਚਲੀ ਜਾਂਦੀ, ਫਿਰ ਤਾਂ ਪੰਜਾਬ ਅਗਲਾ ਮਿਸ਼ਨ ਉਹਨਾਂ ਦਾ ਪੰਜਾਬ ਹੈ। ਪੰਜਾਬ 'ਚ ਪਰ ਭਾਜਪਾ ਦੇ ਅਜੇ ਪੈਰ ਲੱਗਦੇ ਤਾਂ ਨਹੀਂ ਦਿਖਦੇ, ਪਰ ਉਹ ਯਤਨ ਜ਼ਰੂਰ ਪੰਜਾਬ 'ਚ ਵੀ ਕਰਦੇ ਪਏ ਆ।
ਹੂੰ ਬਿਲਕੁਲ।
ਔਰ ਜੇ ਦੇਖਿਆ ਜਾਵੇ ਤਾਂ ਹੁਣ ਪੰਜਾਬ 'ਚ ਵੀ ਸਰਗਰਮੀਆਂ ਨੇ ਜ਼ੋਰ ਜ਼ੋਰ ਫੜ ਜਾਣਾ।
ਹੂੰ
ਔਰ ਜਿਹੜੀ ਹੈ ਲੇਟੈਸਟ ਹੁਣ ਦੀ ਸੂਚਨਾ ਹੀ ਹੈ, ਸ਼ਾਇਦ ਤੁਹਾਨੂੰ ਜ਼ਿਆਦਾ ਪਤਾ ਹੋਵੇ, ਤੁਸੀਂ ਕਿਉਂਕਿ ਕਰੰਟ ਉਹਦੇ ਨਾਲ ਜੁੜੇ ਰਹਿੰਦੇ ਹੋ, ਨਾਲ ਦੀ ਨਾਲ ਜਿਹੜੀਆਂ ਕਰੰਟ ਖਬਰਾਂ ਵੀ ਨੇ।
ਨਹੀਂ ਬਿਲਕੁਲ ਸਰ, ਇਹ ਤਾਂ ਬੀਜੇਪੀ ਜੀ ਜੀ
ਕਹਿੰਦੇ ਰਾਣਾ ਗੁਰਜੀਤ ਦੇ ਨਹੀਂ ਰਾਣਾ ਗੁਰਜੀਤ ਦੇ ਵੀ ਕੋਈ ਕਹਿੰਦੇ ਛਾਪਾ ਪਿਆ ਅੱਜ, ਲੇਟੈਸਟ ਹੈਗੀ ਨਿਊਜ਼
ਜੀ ਬਿਲਕੁਲ ਸਰ। ਆਪਾਂ ਗੱਲ ਕਰੀਏ ਜਿਸ ਸਮੇਂ ਆਪਾਂ ਹੁਣ ਚਰਚਾ ਕਰ ਰਹੇ ਹਾਂ ਤਾਂ ਹੁਣੇ ਹੀ ਜਿਹੜੀਆਂ ਨੇ ਉਹ ਖਬਰਾਂ ਆ ਰਹੀਆਂ ਨੇ ਕਿ ਵੀ ਉਹਨਾਂ ਦੇ ਜਿਹੜੇ ਤਿੰਨ ਟਿਕਾਣੇ ਦੱਸੇ ਜਾ ਰਹੇ ਨੇ।
ਆ ਸੀਬੀਆਈ ਸੀਬੀਆਈ ਨੇ, ਹਾਂ
ਜੀ ਜੀ ਤਿੰਨ ਟਿਕਾਣੇ ਦੱਸੇ ਜਾ ਰਹੇ ਨੇ, ਹਾਲਾਂਕਿ ਅਧਿਕਾਰਤ ਪੁਸ਼ਟੀ ਨਹੀਂ ਹੋ ਪਾ ਰਹੀ ਹੈ, ਬਟ ਜਾਣਕਾਰੀ ਹਾਲੇ ਤੱਕ ਇਹ ਸਾਹਮਣੇ ਆਈ ਹੈ।
ਉਹਨਾਂ ਦੇ ਹਾਂ ਹਾਂ ਇਹ ਹੈਗੀ ਹੈ ਵੀ ਉਹਨਾਂ ਦੇ ਘਰ ਤੇ ਉਹਨਾਂ ਦੇ ਹੋਰ ਜਿਹੜੇ ਅਲੱਗ-ਅਲੱਗ ਦਫ਼ਤਰਾਂ ਤੇ ਜਾਂ ਹੋਰ, ਕਿਉਂਕਿ ਉਹਨਾਂ ਦੇ ਕਾਰੋਬਾਰ ਵੀ ਬਹੁਤ ਵੱਡਾ ਨਾ ਰਾਣਾ ਗੁਰਜੀਤ ਦਾ, ਔਰ ਕਾਂਗਰਸ ਦੇ ਸੀਨੀਅਰ ਲੀਡਰ ਵੀ ਨੇ ਔਰ ਧੜੱਲੇਦਾਰ ਲੀਡਰ ਨੇ, ਔਰ ਉਹਨਾਂ ਦੇ ਕਾਰੋਬਾਰ ਕਈ ਤਰ੍ਹਾਂ ਦੇ ਕਾਰੋਬਾਰ ਨੇ।
ਹੂੰ ਜੀ ਜੀ। ਹੂੰ
ਔਰ ਪਿਛਲੇ ਸਮੇਂ 'ਚ ਉਹ ਕੱਲ੍ਹ ਜਿਹੜਾ ਕਾਂਗਰਸ ਸਰਕਾਰ ਦੇ ਬੜੇ ਰੇਤ ਦੇ ਜਿਹੜੇ ਵੱਡੇ ਟੱਕ ਆ ਉਹਨਾਂ 'ਚ ਵੀ ਉਹਨਾਂ ਦਾ ਨਾਂ ਗੂੰਜਦਾ ਰਿਹਾ।
ਹੂੰ।
ਔਰ ਫਿਰ ਉਹਨਾਂ ਦਾ ਆਪਦਾ ਕਾਰੋਬਾਰ ਹੀ, ਨਿੱਜੀ ਕਾਰੋਬਾਰ ਹੀ ਬਹੁਤ ਆ, ਪਰ ਇਹ 'ਚ ਵੀ ਉਹਨਾਂ ਦੀ ਚਰਚਾਵਾਂ ਜ਼ਰੂਰ ਰਹੀਆਂ ਨੇ। ਔਰ ਵਿਰੋਧੀ ਧਿਰਾਂ ਜਿਹੜੀਆਂ ਇਹ 'ਤੇ ਘੇਰਦੀਆਂ ਵੀ ਰਹੀਆਂ ਕਾਂਗਰਸ ਸਰਕਾਰ ਨੂੰ।
ਜੀ।
ਔਰ ਇਹ 'ਚ ਕੀ ਆ ਲਗਨ ਜੀ, ਆਜੂ ਸ਼ਾਮ ਤੱਕ ਤਸਵੀਰ ਕਲੀਅਰ ਹੋ ਜਾਊਗੀ ਸਾਰੀ ਆਪਣੀ।
ਹੂੰ। ਬਿਲਕੁਲ ਬਿਲਕੁਲ।
ਮੇਰੇ ਖਿਆਲ ਅਗਲੀ ਜਿਹੜੀ ਨਿਊਜ਼ ਹੋਊਗੀ ਇਹ 'ਤੇ ਗੱਲਬਾਤ ਕਰਾਂਗੇ।
ਜੀ।
ਮੇਰੇ ਖਿਆਲ 'ਚ ਅੱਜ ਆਪਾਂ ਜਿਹੜਾ ਚਿਹਰੇ ਤਾਂ ਨਹੀਂ ਦੇਖ ਪਾਏ ਇੱਕ ਦੂਜੇ ਦੇ, ਨਾ ਹੀ ਸ਼ਾਇਦ ਦਰਸ਼ਕਾਂ ਨੂੰ ਹਨਾ, ਪਰ ਆਵਾਜ਼ ਦੇ ਜ਼ਰੀਏ ਆਪਾਂ ਜ਼ਰੂਰ ਦਰਸ਼ਕਾਂ ਤੱਕ ਜਿਹੜੀ ਆਪਣੀ ਪਹੁੰਚ ਹੈ, ਜਿਹੜੀ ਰੋਜ਼ਾਨਾ ਦੀ ਗੱਲਬਾਤ ਹੁੰਦੀ ਹੈ ਜਾਂ ਕਰੰਟ ਮੁੱਦਿਆਂ ਤੇ ਚਰਚਾ ਹੁੰਦੀ ਹੈ, ਅਸੀਂ ਕੋਸ਼ਿਸ਼ ਕੀਤੀ ਹੈ।
ਜੀ ਜੀ ਬਿਲਕੁਲ। ਹੂੰ।
ਲਗਨ ਜੀ ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਮੈਨੂੰ ਜੋੜਿਆ।
ਨਹੀਂ, ਬਿਲਕੁਲ ਸਰ, ਤੁਹਾਡਾ ਵੀ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮੇਂ ਵਿੱਚੋਂ ਤੁਹਾ- ਸਾਡੇ ਵਾਸਤੇ ਵੀ, ਦਰਸ਼ਕਾਂ ਲਈ ਵੀ ਕੁਝ ਸਮਾਂ ਕੱਢਿਆ, ਤਾਂ ਸਰ ਜੁੜਨ ਲਈ ਅ, ਤੁਹਾਡਾ ਬਹੁਤ ਬਹੁਤ ਧੰਨਵਾਦ।
ਔਰ ਹਾਂਜੀ, ਨਹੀਂ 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 ਹਾਂਜੀ
ਆਪਾਂ ਆਉਣ ਵਾਲੇ ਦਿਨਾਂ 'ਚ ਦੁਬਾਰਾ ਜਿਹੜਾ ਕਿਸੇ ਅਹਿਮ ਅਹਿਮ ਮੁੱਦਿਆਂ ਤੇ ਜ਼ਰੂਰ ਆਪਾਂ ਜੁੜਾਂਗੇ।
ਹਾਂ, ਅਗਲੇ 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 ਪ੍ਰੋਗਰਾਮ 'ਚ ਆਪਾਂ ਜ਼ਰੂਰ ਜਿਹੜੀ ਹੈ ਵੀਡੀਓ ਦੇ ਰਾਹੀਂ ਹੋਵਾਂਗੇ।
ਜੀ ਜੀ। ਬਿਲਕੁਲ।
Thank you ਲਗਨ ਜੀ, ਧੰਨਵਾਦ ਧੰਨਵਾਦ ਧੰਨਵਾਦ।
ਠੀਕ ਹੈ ਜੀ, thank you sir, ਸਤਿ ਸ਼੍ਰੀ ਅਕਾਲ ਜੀ।